ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਘਰ ਦੇ ਵਿੱਚ ਹੀ ਜਿਹੜੀ ਮਿਲਕ ਮਠਿਆਈ, ਆਪਾਂ ਜਿਹੜਾ ਬਿਨਾਂ ਗੈਸ ਚਲਾਏ ਤੋਂ ਬਣਾਵਾਂਗੇ ਆਪਾਂ, ਜਿਹੜੀ ਝਟਪਟ ਹੀ ਬਣ ਜਾਂਦੀ ਹੈ। ਤੇ ਕੋਈ ਵੀ ਗੈਸਟ ਆਵੇ ਤਾਂ ਆਪਾਂ ਘਰ ਦੇ ਵਿੱਚ ਹੀ ਜਿਹੜੀ ਮਿੰਟਾਂ ਦੇ ਵਿੱਚ ਮਠਿਆਈ ਤਿਆਰ ਕਰ ਸਕਦੇ ਆ। ਚਲੋ ਹੁਣ ਸ਼ੁਰੂ ਕਰਦੇ ਆ। ਉਹਦੇ ਵਾਸਤੇ ਆਪਾਂ ਨੂੰ ਚਾਹੀਦਾ, ਆਪਾਂ ਨਾਰੀਅਲ ਦਾ ਬੁਰਾਦਾ ਲੈ ਲਿਆ ਇੱਕ ਦੋ ਚਮਚ, ਤੇ ਆਪਾਂ ਮਿਲਕ ਪਾਊਡਰ ਲੈ ਲਿਆ, ਤੇ ਖੰਡ ਜਿਹੜੀ ਆਪਾਂ ਪੀਸ ਲਈ ਆ, ਤੇ ਆਪਾਂ ਨੂੰ ਚਾਹੀਦਾ ਦੁੱਧ, ਤੇ ਥੋੜੇ ਜਿਹੇ ਆਪਾਂ ਕਾਜੂ ਤੇ ਬਦਾਮ ਲੈ ਲਏ ਆ। ਤੇ ਚਲੋ ਹੁਣ ਆਪਾਂ ਬਣਾਉਂਦੇ ਆ ਮਠਿਆਈ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਖੰਡ, ਲੈ ਲਵਾਂਗੇ ਆਪਾਂ ਦੋ ਤਿੰਨ ਚਮਚ। ਆਪਾਂ ਜਿਹੜੀ ਖੰਡ ਘਰ ਦੇ ਵਿੱਚ ਹੀ ਆਪਾਂ ਜਿਹੜੀ ਇਹ ਪੀਸ ਲਈ ਸੀ। ਹੁਣ ਪਾਵਾਂਗੇ ਆਪਾਂ ਮਿਲਕ ਪਾਊਡਰ। ਚਾਰ ਚਮਚ ਆਪਾਂ ਜਿਹੜੇ ਮਿਲਕ ਪਾਊਡਰ ਦੇ ਪਾ ਲਏ ਆ। ਨਾਰੀਅਲ ਦਾ ਬੁਰਾਦਾ ਜਿਹੜੇ ਆਪਾਂ ਦੋ ਚਮਚ ਲਏ ਸੀ ਉਹ ਪਾਵਾਂਗੇ, ਤੇ ਆਪਾਂ ਵਿੱਚ ਪਾਵਾਂਗੇ ਕਾਜੂ ਜਿਹੜੇ ਬਰੀਕ ਆਪਾਂ ਕੱਟ ਲਏ ਸੀ। ਤੇ ਆਪਾਂ ਥੋੜੇ ਜਿਹੇ ਆਪਾਂ ਕਾਜੂ ਮਿਕਸ ਕਰ ਦਾਂਗੇ ਤੇ ਥੋੜੇ ਜਿਹੇ ਆਪਾਂ ਉੱਪਰ ਲਾ ਲਾਂਗੇ ਜਦੋਂ ਬਰਫੀ ਬਣ ਜੂਗੀ ਆਪਣੀ। ਤੇ ਹੁਣ ਆਪਾਂ ਇਸ ਨੂੰ ਕਰਾਂਗੇ ਮਿਕਸ। ਇਹ ਮਠਿਆਈ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤੇ ਪੰਜ ਮਿੰਟ ਦੇ ਵਿੱਚ ਹੀ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਹੈ। ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਹਦੇ ਵਿੱਚ ਆਪਾਂ ਪਾਵਾਂਗੇ ਦੁੱਧ, ਥੋੜਾ ਥੋੜਾ ਕਰਕੇ ਆਪਾਂ ਦੁੱਧ ਪਾਵਾਂਗੇ ਤੇ ਇਹਨੂੰ ਮਿਕਸ ਕਰ ਲਵਾਂਗੇ। ਆਪਾਂ ਜਿਹੜਾ ਸਖਤ ਜਿਹਾ ਆਪਾਂ ਜਿਹੜਾ ਡੋ ਰੱਖਾਂਗੇ, ਮਿਲਕ ਪਾਊਡਰ ਆਪਾਂ ਜਿਹੜਾ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਇਸ ਤਰ੍ਹਾਂ ਦਾ ਆਪਾਂ ਜਿਹੜਾ ਡੋ ਤਿਆਰ ਕਰ ਲਿਆ, ਤਾਂ ਹੁਣ ਇਸ ਨੂੰ ਘਿਓ ਦਾ ਹੱਥ ਲਗਾ ਕੇ ਤਾਂ ਆਪਾਂ ਜਿਹੜਾ ਸੈੱਟ ਕਰ ਲਾਂਗੇ। ਬਟਰ ਪੇਪਰ ਦੇ ਵਿੱਚ ਆਪਾਂ ਜਿਹੜਾ ਸੈੱਟ ਕਰ ਲਾਂਗੇ। ਆਪਾਂ ਘਿਓ ਦਾ ਹੱਥ ਲਗਾ ਲਵਾਂਗੇ, ਕੋਈ ਵੀ ਪੇਪਰ ਆਪਾਂ ਥੋੜਾ ਜਿਹਾ ਆਪਾਂ ਪੇਪਰ ਲਾਵਾਂਗੇ ਬਰਫੀ ਦੇ ਹਿਸਾਬ ਦੇ ਨਾਲ। ਆਪਾਂ ਘਿਓ ਲਗਾ ਕੇ ਸਾਰਾ ਜਿਹੜਾ ਪੇਸਟ ਆਪਾਂ ਪਾ ਲਵਾਂਗੇ। ਇਸ ਤਰ੍ਹਾਂ ਆਪਾਂ ਜਿਹੜਾ ਸਾਰਾ ਹੀ ਆ ਜਿਹੜੀ ਆਪਾਂ ਮਠਿਆਈ ਆਪਾਂ ਦੋ ਇਸ ਤੇ ਪਾ ਲਿਆ ਪੇਪਰ ਤੇ। ਤੇ ਹੁਣ ਆਪਾਂ ਇਸ ਨੂੰ ਥੋੜਾ ਜਿਹਾ ਕਰਾਂਗੇ ਫੋਲਡ। ਆਪਣਾ ਪੇਪਰ ਜਿਹੜਾ ਛੋਟਾ, ਇਸ ਕਰਕੇ ਥੋੜੀ ਜਿਹੀ ਦਿੱਕਤ ਆ ਰਹੀ ਆਪਾਂ ਨੂੰ। ਇਸ ਤਰ੍ਹਾਂ ਆਪਾਂ ਫੋਲਡ ਕਰ ਦੇਵਾਂਗੇ। ਇਸ ਤਰ੍ਹਾਂ ਆਪਾਂ ਇੱਕ ਮਿੰਟ ਆਪਾਂ ਫੋਲਡ ਕਰਾਂਗੇ। ਹੁਣ ਆਪਾਂ ਲਾਵਾਂਗੇ ਜਿਹੜੇ ਕਾਜੂ ਬਦਾਮ ਆਪਣੇ ਕੱਟੇ ਹੋਏ, ਤਾਂ ਆਪਾਂ ਉਹ ਲਾ ਦਿਆਂਗੇ। ਇਸ ਤਰ੍ਹਾਂ ਜਿਹੜੇ ਆਪਾਂ ਕਾਜੂ ਬਦਾਮ ਸਾਈਡਾਂ ਤੇ ਲਾ ਦਿਆਂਗੇ, ਤੇ ਫਿਰ ਆਪਾਂ ਇਸ ਨੂੰ ਫੋਲਡ ਕਰਕੇ ਤਾਂ ਆਪਾਂ ਪੰਜ ਮਿੰਟ ਰੱਖਾਂਗੇ, ਤਾਂ ਬਾਅਦ ਵਿੱਚ ਆਪਾਂ ਕਰਾਂਗੇ ਕਟਿੰਗ।
ਇਸ ਤਰ੍ਹਾਂ ਆਪਾਂ ਜਿਹੜੇ ਸਾਰੇ ਕਾਜੂ ਤੇ ਬਦਾਮ ਲਾ ਦਿੱਤੇ। ਹੁਣ ਆਪਾਂ ਇਸ ਨੂੰ ਫੋਲਡ ਕਰ ਦਿਆਂਗੇ ਪੇਪਰ ਨੂੰ। ਬਿਲਕੁਲ ਇਸੇ ਤਰ੍ਹਾਂ ਜਿਹੜੀ ਆਪਣੀ ਮਠਿਆਈ ਬਣਾਉਣੀ ਹੈਗੀ। ਤੇ ਹੁਣ ਆਪਾਂ ਪੰਜ ਮਿੰਟ ਇਸ ਨੂੰ ਰੱਖਾਂਗੇ ਤੇ ਸੈੱਟ ਹੋ ਜੂਗੀ, ਤੇ ਬਾਅਦ ਵਿੱਚ ਆਪਾਂ ਕਰਾਂਗੇ ਕਟਿੰਗ। ਹਾਂਜੀ, ਤੇ ਹੁਣ ਆਪਣੀ ਜਿਹੜੀ ਉਹ ਬਰਫੀ ਆ ਆਪਣੀ ਦਸ ਕੁ ਮਿੰਟ ਆਪਾਂ ਰੱਖ ਲਈ ਸੀ, ਤੇ ਹੁਣ ਆਪਾਂ ਇਹਨੂੰ ਇਹਦੀ ਇਸ ਦੀ ਕਟਿੰਗ ਕਰਾਂਗੇ। ਬਿਲਕੁਲ ਸੈੱਟ ਹੋ ਗਈ ਆ, ਤੁਸੀਂ ਦੇਖ ਸਕਦੇ ਆ। ਆਪਾਂ ਇਹਨੂੰ ਫਰਿੱਜ ਦੇ ਵਿੱਚ ਵੀ ਆਪਾਂ ਰੱਖ ਸਕਦੇ ਆ ਦਸ ਪੰਦਰਾਂ ਮਿੰਟ, ਤੇ ਆਪਾਂ ਵੈਸੇ ਵੀ ਰੱਖ ਸਕਦੇ ਇਸ ਨੂੰ। ਤੇ ਬਿਲਕੁਲ ਸੈੱਟ ਹੋ ਗਈ ਆਪਣੀ ਬਰਫੀ। ਤੇ ਹੁਣ ਆਪਾਂ ਕਰਾਂਗੇ ਇਸ ਦੀ ਕਟਿੰਗ, ਪੇਪਰ ਚੋਂ ਕੱਢ ਲਵਾਂਗੇ, ਕਰਾਂਗੇ ਆਪਾਂ ਪੀਸ। ਬਹੁਤ ਹੀ ਵਧੀਆ ਜਿਹੜੀ ਘਰ ਦੇ ਵਿੱਚ ਹੀ ਬਰਫੀ ਤਿਆਰ ਹੋ ਜਾਂਦੀ ਹੈ। ਇਸ ਤਰ੍ਹਾਂ ਆਪਾਂ ਸਾਰੇ ਜਿਹੜੇ ਪੀਸ ਕੱਟ ਲਵਾਂਗੇ। ਗੈਸਟ ਆਵੇ ਤਾਂ ਆਪਾਂ ਘਰ ਦੇ ਵਿੱਚ ਹੀ ਜਿਹੜੇ ਮਿੰਟਾਂ ਦੇ ਵਿੱਚ ਇਹ ਬਰਫੀ ਤਿਆਰ ਕਰ ਸਕਦੇ ਆ। ਸਾਰੀ ਆਪਾਂ ਜਿਹੜੀ ਬਰਫੀ ਆ ਆਪਾਂ ਪਲੇਟ ਦੇ ਵਿੱਚ ਕੱਢ ਲਵਾਂਗੇ। ਹਾਂਜੀ, ਤੇ ਬਿਲਕੁਲ ਆਪਣੀ ਬਰਫੀ ਜਿਹੜੀ ਹੈ ਰੈਡੀ ਆ। ਤੇ ਹੁਣ ਤੁਸੀਂ ਦੇਖ ਸਕਦੇ ਆਪਾਂ ਘਰ ਦੇ ਵਿੱਚ ਹੀ ਗੈਸਟ ਆਉਣ ਤੇ ਆਪਾਂ ਜਿਹੜੀ ਆ ਆਪਾਂ ਜਿਹੜੀ ਪੰਜ ਕੁ ਦਸ ਮਿੰਟ ਦੇ ਵਿੱਚ ਜਿਹੜੀ ਆਪਾਂ ਬਰਫੀ ਤਿਆਰ ਕਰ ਸਕਦੇ ਤੇ ਬਿਲਕੁਲ ਬਾਜ਼ਾਰ ਵਰਗੀ ਬਰਫੀ ਜਿਹੜੀ ਆਪਣੀ ਬਣ ਜਾਂਦੀ ਆ। ਤੇ ਬਹੁਤ ਹੀ ਵਧੀਆ, ਇੱਕ ਵਾਰੀ ਤੁਸੀਂ ਵੀ ਘਰ ਦੇ ਵਿੱਚ ਟਰਾਈ ਕਰਿਓ ਤੇ ਦੱਸਿਓ ਕਿਵੇਂ ਬਰਫੀ ਬਣੀ। ਧੰਨਵਾਦ ਜੀ।